ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ YouTube channel ਤੇ ਮੇਰਾ ਇਹ First Vlog ਹੈ ਤੇ First Vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਜੀ Enxiety ਬਾਰੇ, ਡਿਪਰੈੱਸ਼ਨ ਬਾਰੇ, ਵੀ ਕਿਸ ਤਰ੍ਹਾਂ ਅਸੀਂ ਇਸ ਦੇ ਟੱਚ ਵਿੱਚ ਆ ਜਾਂਦੇ ਹਾਂ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ, ਔਰ ਕਿਵੇਂ ਫਿਰ ਇਸ ਦਾ ਅਸੀਂ ਸਾਹਮਣਾ ਕਰ ਸਕਦੇ ਹਾਂ, ਕਿਵੇਂ ਇਸ ਤੋਂ ਅਸੀਂ ਬਾਹਰ ਆਈਏ, ਹੈ ਨਾ। ਸਾਰੀਆਂ ਆਪਾਂ ਇਹਦੇ ਵਿੱਚ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਗੱਲ ਕਰਦੇ ਹਾਂ ਵੀ Enxiety ਕੀ ਹੁੰਦੀ ਹੈ, ਵੀ ਕਿਵੇਂ ਪਤਾ ਲੱਗਦਾ ਵੀ Enxiety ਦੇ ਸ਼ਿਕਾਰ ਹੋ ਗਏ ਹਾਂ ਆਪਾਂ। ਬਹੁਤ ਸਾਰੇ ਲੋਕ ਤਾਂ ਜਾਣਦੇ ਵੀ ਹੋਣਗੇ, ਬਟ ਕੁਝ ਕੁ ਹੁੰਦੇ ਆ ਐਵੇਂ ਦੇ ਵੀ ਜਿ- ਜਿਨ੍ਹਾਂ ਨੂੰ ਅੰਦਰ ਹੀ ਅੰਦਰ ਇਹ ਬਿਮਾਰੀ ਹੋ ਤਾਂ ਜਾਂਦੀ ਹੈ, ਬਟ ਆਪਾਂ ਗੌਰ ਹੀ ਨਹੀਂ ਕਰਦੇ, ਜਾਂ ਆਪਾਂ ਸੋਚ ਲੈਂਦੇ ਹਾਂ ਵੀ ਸਾਡਾ ਸੁਭਾਅ ਬਦਲ ਗਿਆ ਜਾਂ ਵੀ ਵੀ ਇੱਥੋਂ ਦਾ ਮਾਹੌਲ ਹੀ ਐਵੇਂ ਦਾ ਵੀ ਜਿਹੜਾ ਅਸੀਂ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਹਾਂ। ਬਟ ਆਪਾਂ ਨੂੰ ਨਾ ਆਪਣੇ ਆਪ 'ਤੇ ਧਿਆਨ ਦੇਣਾ ਚਾਹੀਦਾ। ਜੇ ਆਪਾਂ ਆਪਣੇ ਆਪ 'ਤੇ ਧਿਆਨ ਦੇਵਾਂਗੇ ਨਾ, ਫਿਰ ਆਪਾਂ ਨੂੰ ਸਮਝ ਆਉਂਦੀ ਹੈ ਵੀ ਨਹੀਂ, ਆਪਾਂ ਨੂੰ ਆਪਣਾ ਕੁਛ ਤਾਂ ਮਾਇੰਡ ਬਦਲ ਗਿਆ, ਜਿਵੇਂ Enxiety ਦੇ ਟੱਚ ਵਿੱਚ ਆ ਗਿਆ ਆਪਾਂ, ਡਿਪਰੈੱਸ਼ਨ ਵੱਲ ਜਾ ਰਹੇ ਹਾਂ, ਸਟਰੈਸ ਵੱਲ ਜਾ ਰਹੇ ਹਾਂ, ਹੈ ਨਾ। ਥੋੜ੍ਹਾ ਜਿਹਾ ਆਪਾਂ ਨੂੰ ਆਪਣੀ ਲਾਈਫ ਬਾਰੇ ਸੋਚਣਾ ਚਾਹੀਦਾ। ਅੱਜ ਦੀ ਇਸ ਦੌੜ ਭਰੀ ਜ਼ਿੰਦਗੀ ਦੇ ਵਿੱਚ ਹਰ ਕੋਈ ਇਨਸਾਨ ਫਰੀ ਵੀ ਹੈ ਔਰ ਬਿਜੀ ਵੀ ਹੈ। ਫਰੀ ਕਿਵੇਂ ਆ ਵੀ ਰੋਜ਼ਗਾਰ ਨਹੀਂ ਹੈ, ਫਰੀ ਹੈ ਆਲਮੋਸਟ ਸਾਰੇ, ਹੈ ਨਾ। ਬਟ ਬਿਜੀ ਇਸ ਲਈ ਵੀ ਸੋਸ਼ਲ ਸਰਕਲ ਇੰਨਾ ਜ਼ਿਆਦਾ ਆ ਵੀ ਜਿਵੇਂ ਹਰ ਟਾਈਮ ਬੰਦਾ ਫਰੀ ਹੋ ਕੇ ਵੀ ਆਪਾਂ ਮਤਲਬ ਕੁਛ ਦੇਖ ਲਿਆ, ਕੁਛ ਆਪਾਂ ਰੀਲਸ ਵੇਖ ਲਈ, ਸਟੋਰੀ ਵੇਖ ਲਈ, ਇਸ ਤਰ੍ਹਾਂ ਆਪਾਂ ਨਾ ਵੀ ਮਤਲਬ ਆਪਣੀ ਲਾਈਫ ਨੂੰ ਬਿਜੀ ਹੀ ਇੰਨਾ ਕਰ ਰੱਖਿਆ ਵੀ ਆਪਾਂ ਫਰੀ ਹੋ ਕੇ ਵੀ ਫਰੀ ਨਹੀਂ ਆ, ਔਰ ਆਪਾਂ ਆਪਣੀ ਸਿਹਤ ਵੱਲ ਧਿਆਨ ਹੀ ਨਹੀਂ ਦਿੰਦੇ ਜਾ ਰਹੇ, ਅਤੇ ਆਪਣੀ ਜਿਹੜੀ Enxiety ਹੈ, ਡਿਪਰੈੱਸ਼ਨ ਹੈ, ਉਹ ਹੋਰ ਜ਼ਿਆਦਾ ਤੇਜ਼ ਤੇਜ਼ੀ ਨਾਲ ਆਪਣੇ ਲਾਈਫ ਦੇ ਉੱਤੇ ਫੋਕਸ ਕਰਨ ਲੱਗਦਾ। ਹੁਣ ਆਪਾਂ ਇਹਦੇ 'ਚ ਗੱਲ ਕਰਾਂਗੇ ਵੀ ਕਿਵੇਂ ਅਸੀਂ ਆਪਣੇ ਪਤਾ ਲਗਾ ਸਕਦੇ ਹਾਂ ਵੀ ਸਾਨੂੰ Enxiety ਹੋ ਚੱਕੀ ਹੋ ਚੁੱਕੀ ਹੈ, ਅਸੀਂ ਕਿਸ ਤਰ੍ਹਾਂ ਦੇ ਸਿੰਪਟਮਸ ਨੇ ਜਿਵੇਂ, ਹੈ ਨਾ। ਇਹਦੇ 'ਚ ਵੀ ਆਪਾਂ ਸਭ ਤੋਂ ਮੇਨ ਹੁੰਦਾ ਵੀ ਨੈਗੇਟਿਵ ਥਿੰਕਿੰਗ। ਹੁਣ ਤੁਸੀਂ ਹੁਣ ਤੋਂ ਹੀ, ਜਿਵੇਂ ਹੁਣ ਤੁਸੀਂ ਬੈਠੇ ਹੋ, ਵੀ ਜੇ ਤੁਹਾਨੂੰ ਲੱਗਦਾ ਵੀ ਅਸੀਂ ਵੀ ਮੈਂ ਸਾਰਾ ਦਿਨ ਦੁਖੀ ਰਹਿੰਦਾ, ਹੈ ਨਾ, ਅਤੇ ਵੀ ਦੁਖੀ ਰਹਿੰਦੀ ਹਾਂ, ਜਿਵੇਂ ਵੀ ਮੈਂ ਵੀ ਕਿਤੇ ਮੈਨੂੰ Enxiety ਤਾਂ ਨਹੀਂ ਹੋ ਗਈ, ਡਿਪਰੈੱਸ਼ਨ ਤਾਂ ਨਹੀਂ ਹੋ ਗਿਆ, ਵੀ ਮੈਂ ਕਿਵੇਂ ਪਤਾ ਲਵਾਵਾਂ। ਸਭ ਤੋਂ ਪਹਿਲਾਂ ਵੀ ਆਪਣੇ ਮਾਇੰਡ ਦੇ ਵਿੱਚ ਨੈਗੇਟਿਵ ਥਿੰਕਿੰਗ ਚੱਲਦੀ ਰਹਿਣੀ। ਕੋਈ ਵੀ ਪੁਆਇੰਟ ਹੈ, ਕੋਈ ਵੀ ਗੱਲ ਹੈ, ਉਸਨੂੰ ਲੈ ਕੇ ਨੈਗੇਟਿਵ ਹੀ ਸੋਚੀ ਜਾਣਾ, ਨੈਗੇਟਿਵ ਹੀ ਸੋਚੀ ਜਾਣਾ। ਵੀ ਹਾਲਾਂਕਿ ਆਪਾਂ ਨੂੰ ਪਤਾ ਨਹੀਂ ਹੈ ਵੀ ਸ਼ਾਇਦ ਉਹ ਉਸ ਤਰ੍ਹਾਂ ਦਾ ਰਿਐਕਸ਼ਨ ਨਾ ਆਵੇ ਅੱਗੋਂ ਤੋਂ ਉਸ ਗੱਲ ਦਾ ਜਿਹੜੀ ਆਪਾਂ ਸੋਚ ਰਹੇ ਹਾਂ, ਬਟ ਫਿਰ ਵੀ ਜਿਵੇਂ ਆਪਾਂ ਕੋਈ ਕੰਮ ਕਰਨਾ ਨਹੀਂ, ਉਸ ਤੋਂ ਪਹਿਲਾਂ ਹੀ ਖਿਆਲ ਆ ਜਾਣਾ ਵੀ ਨਹੀਂ, ਇਹ ਤਾਂ ਐਵੇਂ ਹੋ ਹੀ ਨਹੀਂ ਸਕਦਾ, ਇਹ ਤਾਂ ਉਵੇਂ ਹੋ ਜਾਊਗਾ, ਹੈ ਨਾ। ਵੀ ਹਰ ਟਾਈਮ ਬੰਦੇ ਦੇ ਮਨ ਦੇ ਵਿੱਚ ਡਰ ਜਿਹਾ ਰਹਿਣਾ, ਚੌਵੀ ਘੰਟੇ ਡਰ ਹੀ ਲੱਗੀ ਜਾਣਾ, ਅੰਦਰੋਂ ਹੀ ਆਪਣੇ ਆਪ ਤੋਂ ਹੀ ਕਮਜ਼ੋਰ ਹੋ ਜਾਣਾ ਵੀ ਅੰਦਰੋਂ ਹੀ ਡਰ ਲੱਗੀ ਜਾਣਾ, ਇਹ ਸਭ ਲੱਛਣ Enxity ਦੇ ਹੁੰਦੇ ਨੇ। ਔਰ ਓਵਰ ਥਿੰਕਿੰਗ ਤਾਂ ਤੁਹਾਨੂੰ ਪਤਾ ਹੀ ਹੈ, ਬੰਦੇ ਨੂੰ ਜਦੋਂ ਓਵਰ ਥਿੰਕਿੰਗ ਹੋਣ ਲੱਗ ਜੇ, ਮਨ ਕਿਸੇ ਦੀ ਸੁਣਦਾ ਨਹੀਂ, ਔਰ ਜਦੋਂ ਫਿਰ ਮਨ ਨਾ ਸੁਣੇ, ਮਨ ਵਿਚਲਿਤ ਹੋ ਜਾਂਦਾ ਅਤੇ ਫਿਰ ਹੌਲੀ ਹੌਲੀ ਆਪਣਾ ਦਿਮਾਗ ਰਿਲੈਕਸ ਨਹੀਂ ਕਰ ਪਾਉਂਦਾ, ਉਸ ਕਰਕੇ ਆਪਾਂ ਨੂੰ ਡਿਪਰੈੱਸ਼ਨ ਜਾਂ Enxity ਵੱਲ ਧੱਕ ਕੇ ਲੈ ਜਾਂਦਾ। ਹੁਣ ਇੱਥੇ ਆਪਾਂ ਵੀ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਆਪਾਂ ਓਵਰ ਥਿੰਕਿੰਗ ਨੂੰ ਰੋਕ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਇਸ ਮਾਹੌਲ ਦੇ ਵਿੱਚੋਂ ਬਾਹਰ ਆਈਏ, ਹੈ ਨਾ। ਤਾਂ ਸਭ ਤੋਂ ਪਹਿਲੀ ਗੱਲ ਵੀ ਜਿਹੜੇ ਕੋਈ ਆਪਣੇ ਆਪਣੇ ਵਿਚਾਰ ਹੈ ਨਾ, ਨੈਗੇਟਿਵ ਵਿਚਾਰ ਹੈ ਕੋਈ ਵੀ, ਜਿਵੇਂ ਆਪਾਂ ਨੂੰ ਡਰ ਜਿਹਾ ਲੱਗਦਾ ਵੀ ਕਈ ਵਾਰੀ ਤਾਂ ਐਂ ਲੱਗਣ ਲੱਗ ਜਾਂਦਾ ਵੀ ਮੇਰੇ ਨਾਲ ਕੁਛ ਹੋ ਜੂਗਾ, ਮੇਰੇ ਹੱਥ 'ਚ ਜਿਵੇਂ ਚਾਕੂ ਆ, ਮੈਂ ਕਿਸੇ ਨੂੰ ਚਾਕੂ ਮਾਰ ਦੂੰਗਾ ਜਾਂ ਵੀ ਮੈਂ ਆਪਣੇ ਆਪ ਨੂੰ ਕੁਛ ਕਰ ਲੂੰਗਾ, ਬਈ ਇਹੋ ਜਿਹੇ ਵੀ ਬਹੁਤ ਖਿਆਲ ਆਉਂਦੇ ਆ ਡਿਪਰੈੱਸ਼ਨ ਔਰ Enxity ਦੇ ਵਿੱਚ। ਬਹੁਤ ਜ਼ਿਆਦਾ ਐਵੇਂ ਜ਼ਿਆਦਾ ਖਿਆਲ ਆਉਂਦੇ ਆ ਵੀ ਮੈਂ ਇੱਥੋਂ ਡਿੱਗ ਨਾ ਜਾਵਾਂ, ਮੇਰੇ ਸੱਟ ਨਾ ਲੱਗ ਜੇ, ਮੈਂ ਕਿਸੇ ਨੂੰ ਨੁਕਸਾਨ ਨਾ ਕਰਦਾ, ਆਪਣੇ ਮਨ 'ਤੇ ਆਪਾਂ ਨੂੰ ਕਾਬੂ ਨਹੀਂ ਰਹਿੰਦਾ। ਤਾਂ ਸਭ ਤੋਂ ਪਹਿਲਾਂ ਤੁਸੀਂ ਐਵੇਂ ਸੋਚ ਕੇ ਦੇਖੋ ਵੀ ਤੁਸੀਂ ਐਵੇਂ ਕਰ ਸਕਦੇ ਹੋ। ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚੋ, ਜਿਹੜੇ ਤੁਹਾਡੇ ਨੈਗੇਟਿਵ ਥੋਟ ਆਉਂਦੇ ਆ ਮਨ ਦੇ ਵਿੱਚ, ਉਹ ਉਹਨੂੰ ਤੁਸੀਂ ਸੋਚੋ ਵੀ ਉਹ ਕੰਮ ਵੀ ਐਂ ਕਰ ਸਕਦਾ ਮੈਂ, ਵੀ ਕਰ ਸਕ ਕਰ ਸਕੂੰਗੀ ਜਾਂ ਕਰ ਸਕਦਾ ਗਾ? ਨਹੀਂ ਨਾ, ਇਹ ਸਿਰਫ ਵਿਚਾਰ ਹੈ। ਵਿਚਾਰਾਂ ਨਾਲ ਜੇ ਲਾਈਫ ਦੇ ਵਿੱਚ ਕੁਛ ਹੁੰਦਾ ਹੁੰਦਾ ਤਾਂ ਆਪਾਂ ਸੋਚਦੇ ਵੀ ਮੈਂ ਆਹ ਬਣ ਜੂੰਗਾ, ਫਿਰ ਮੈਂ ਬਣ ਹੀ ਜਾਂਦਾ, ਹੈ ਨਾ, ਫਿਰ ਮਿਹਨਤ ਕਰਨ ਦੀ ਕੀ ਜ਼ਰੂਰਤ ਸੀ। ਫਿਰ ਜਿਵੇਂ ਵੀ ਆਪਾਂ ਕੋਈ ਵੀ ਚੀਜ਼ ਹੈ ਉਸ 'ਤੇ ਫੋਕਸ ਕਰਦੇ ਹਾਂ ਤਾਂ ਉਹ ਚੀਜ਼ ਹੋਰ ਜ਼ਿਆਦਾ ਵੱਧਦੀ ਜਾਂਦੀ ਹੈ। ਇਸ ਲਈ ਜੋ ਆਪਣੇ ਵਿਚਾਰ ਆ ਰਹੇ ਹੈ, ਜਿਵੇਂ ਕਿ ਕੋਈ ਵੀ ਵਿਚਾਰ ਆ ਰਿਹਾ ਆਪਣੇ ਮਨ ਦੇ ਵਿੱਚ ਨੈਗੇਟਿਵ, ਉਸ ਨੂੰ ਆਪਾਂ ਆਉਣ ਦੇਣਾ ਮਨ ਦੇ ਵਿੱਚ, ਰੋਕਣਾ ਨਹੀਂ। ਕਿਸੇ ਵੀ ਟਾਈਪ ਦਾ ਵਿਚਾਰ ਹੈ, ਉਹ ਉਸ ਦੇ ਨਾਲ ਆਪਾਂ ਆਪਣੇ ਮਾ ਮਾਇੰਡ ਦੇ ਨਾਲ ਲੜਨ ਦੀ ਕੋਸ਼ਿਸ਼ ਕਰਨੀ ਹੈ। ਜਿਹੜਾ ਕੋਈ ਵਿਚਾਰ ਨੈਗੇਟਿਵ ਆਉਂਦਾ, ਉਹਨੂੰ ਆਪਾਂ ਜੇ ਰੋਕਦੇ ਹਾਂ ਤਾਂ ਉਹ ਹੋਰ ਜ਼ਿਆਦਾ ਵਿਚਲਿਤ ਜਿਹਾ ਹੋ ਜਾਂਦਾ ਮਨ, ਹੈ ਨਾ। ਉਹਨੂੰ ਆਪਾਂ ਰੋਕਣਾ ਨਹੀਂ, ਉਹਨੂੰ ਆਉਣ ਦਿਓ ਵਿਚਾਰ ਨੂੰ ਜਿਹੜਾ ਹੁੰਦਾ। ਐਵੇਂ ਸੋਚਣਾ ਵੀ ਜੋ ਵੀ ਵਿਚਾਰ ਮੇਰੇ ਮਨ 'ਚ ਆ ਰਿਹਾ ਉਹ ਸਿਰਫ ਵਿਚਾਰ ਹੈ, ਉਹਦੇ ਨਾਲ ਕੁਛ ਵੀ ਨਹੀਂ ਹੋ ਸਕਦਾ ਔਰ ਮੈਂ ਖੁਸ਼ ਹਾਂ। ਔਰ ਸਭ ਤੋਂ ਆਮ ਜੇ ਆਪਾਂ ਹੁਣ ਰੂਟੀਨ ਦੀ ਗੱਲ ਕਰੀਏ ਵੀ ਕਿਵੇਂ ਅਸੀਂ ਜ਼ਿੰਦਗੀ ਦੇ ਵਿੱਚ ਬਦਲਾਵ ਕਰ ਸਕਦੇ ਹਾਂ, ਤਾਂ ਵੀ ਸਭ ਤੋਂ ਪਹਿਲੀ ਗੱਲ ਵੀ ਜੇ ਆਪਣਾ ਮਨ ਠੀਕ ਹੈ, ਮਨ ਸ਼ਾਂਤ ਹੈ, ਫਿਰ ਫਿਰ ਹੀ ਆਪਣੀ ਜ਼ਿੰਦਗੀ ਚੱਲੂਗੀ। ਆਪਣੇ ਮਨ ਦੇ ਅੰਦਰ ਆਪਾਂ ਨੂੰ ਕੰਟਰੋਲ ਕਰਨਾ ਪੈਂਦਾ ਹੈ। ਤੁਸੀਂ ਹੌਲੀ ਹੌਲੀ ਆਪਣਾ ਲਾਈਫ ਸਟਾਈਲ ਨੂੰ ਬਦਲੋ, ਜਿਵੇਂ ਕਿ ਕਿੰਨੇ ਵੀ ਆਪਾਂ ਬਿਜੀ ਹਾਂ, ਥੋੜ੍ਹਾ ਜਿਹਾ ਟਮ ਟਾਈਮ ਮੈਡੀਟੇਸ਼ਨ ਨੂੰ ਦਿਓ ਸਵੇਰੇ ਉੱਠ ਕੇ। ਔਰ ਹਰ ਟਾਈਮ ਜਿਵੇਂ ਵੀ ਵੀ ਆਪਾਂ ਕਹਿ ਦਿੰਦੇ ਹਾਂ ਵੀ ਮੇਰੇ 'ਤੇ ਤਾਂ ਪ੍ਰੋਬਲਮ ਆਉਂਦੀ ਰਹਿੰਦੀ ਹੈ, ਮੈਂ ਐਵੇਂ ਦਾ ਕਿਉਂ ਆ, ਹਰ ਟਾਈਮ ਆਪਣੇ ਆਪ ਨੂੰ ਕੋਸਣਾ ਬੰਦ ਕਰ ਦਿਓ ਔਰ ਜੋ ਵੀ ਹੋ ਰਿਹਾ ਸੋਚੋ ਵੀ ਕੁਦਰਤ ਦੇ ਆਧਾਰ 'ਤੇ ਹੋ ਰਿਹਾ ਵੀ ਜਿਵੇਂ ਵੀ ਪਰਮਾਤਮਾ ਚਾਹੁੰਦਾ ਮੇਰੀ ਜ਼ਿੰਦਗੀ ਦੇ ਵਿੱਚ ਉਹੀ ਹੁੰਦਾ ਜਾ ਰਿਹਾ, ਮੇਰੇ ਹੱਥ ਦੇ ਵਿੱਚ ਕੁਛ ਨਹੀਂ ਹੈ, ਮੈਨੂੰ ਫਾਲਤੂ ਸੋਚਣ ਦੀ ਜ਼ਰੂਰਤ ਨਹੀਂ ਹੈ। ਬਸ ਮੈਂ ਇੱਦਾਂ ਦੇ ਕਰਮ ਕਰੀ ਜਾਵਾਂ ਵੀ ਮੈਂ ਕਰਮ ਚੰਗੇ ਕਰਾਂ ਤਾਂ ਮੈਨੂੰ ਫਲ ਆਪਣੇ ਆਪ ਹੀ ਚੰਗਾ ਮਿਲੂਗਾ। ਜੇ ਮੈਂ ਕਰਮ ਤਾਂ ਕਰ ਰਿਹਾ ਬਟ ਮੇਰੀ ਸੋਚ ਹੀ ਨੈਗੇਟਿਵ ਹੈ ਤਾਂ ਮੈਨੂੰ ਉਸਦਾ ਫਲ ਨਹੀਂ ਮਿਲੂਗਾ। ਕਹਿੰਦੇ ਪਰਮਾਤਮਾ ਦੇ ਦਰਬਾਰ ਦੇ ਵਿੱਚ ਸ਼ਿਕਾਇਤ ਕਰਨ ਵਾਲਿਆਂ ਦੀ ਤਾਂ ਲਾਈਨ ਜ਼ਿਆਦਾ, ਪਰ ਉਹਦਾ ਸ਼ੁਕਰਾਨਾ ਕਰਨ ਵਾਲਿਆਂ ਦੀ ਲਾਈਨ ਘੱਟ ਹੈ। ਹੁਣ ਤੁਸੀਂ ਦੇਖ ਲਓ ਵੀ ਤੁਸੀਂ ਕਿਹੜੀ ਲਾਈਨ ਦੇ ਵਿੱਚ ਜਾਣਾ। ਸ਼ਿਕ ਸ਼ਿਕਾਇਤ ਕਰਨ ਵਾਲੀ ਲਾਈਨ 'ਚ ਜਾਓਗੇ ਤਾਂ ਤੁਹਾਡੀ ਪਤਾ ਹੀ ਨਹੀਂ ਕਿੰਨੇ ਟਾਈਮ ਬਾਅਦ ਵਾਰੀ ਆਊਗੀ ਜਦੋਂ ਤੁਹਾਡੀ ਸ਼ਿਕਾਇਤ ਸੁਣੂਗੀ ਅਤੇ ਪਰਮਾਤਮਾ ਉਸ ਦਾ ਹੱਲ ਕੱਢੂਗਾ। ਜੇ ਤੁਸੀਂ ਸ਼ੁਕਰਾਨੇ ਵਾਲੀ ਲਾਈਨ ਦੇ ਵਿੱਚ ਜਾਓਗੇ ਤਾਂ ਹਰ ਰੋਜ਼ ਸ਼ੁਕਰਾਨਾ ਕਰੋ ਪਰਮਾਤਮਾ ਦਾ। ਜੇ ਆਪਾਂ ਪਾਣੀ ਵੀ ਪੀ ਰਹੇ ਹਾਂ ਤਾਂ ਉਸ ਦਾ ਵੀ ਸ਼ੁਕਰਾਨਾ ਕਰੋ ਵੀ ਪਰਮਾਤਮਾ ਤੁਹਾਡਾ ਧੰਨਵਾਦ ਹੈ ਵੀ ਮੈਂ ਪਾਣੀ ਪੀ ਰਿਹਾ, ਵੀ ਮੈਂ ਪਾਣੀ ਪੀ ਰਿਹਾ, ਸਾਹ ਅੰਦਰ ਲੈ ਰਿਹਾ, ਬਾਹਰ ਸਾਹ ਮੇਰਾ ਆ ਰਿਹਾ, ਸਹੀ ਹੈ, ਮੈਂ ਜੀ ਤਾਂ ਰਿਹਾ ਤੁਹਾਡੀ ਰਜ਼ਾ ਦੇ ਨਾਲ, ਮੈਂ ਖਾਣਾ ਖਾ ਰਿਹਾ, ਮੈਂ ਬੋਲ ਰਿਹਾ। ਸਭ ਤੋਂ ਸ਼ੁਕਰਾਨਾ ਕਰੋ ਵੀ ਆਪਣੇ ਆਪਾਂ ਨੂੰ ਰੱਬ ਨੇ ਸ਼ੁਕਰਾਨਾ ਕਰਨ ਲਈ ਆਪਣਾ ਨੂੰ ਜ਼ੁਬਾਨ ਦਿੱਤੀ ਵੀ ਅਸੀਂ ਵਾਹਿਗੁਰੂ ਦਾ ਨਾਮ ਜਪ ਸਕਦੇ ਹਾਂ, ਹੈ ਨਾ। ਵੀ ਆਪਣੀ ਜ਼ਿੰਦਗੀ ਦੇ ਵਿੱਚ ਹੌਲੀ ਹੌਲੀ ਅਧਿਆਤਮਿਕਤਾ ਨੂੰ ਲੈ ਕੇ ਆਓ, ਇੰਨੇ ਵੀ ਦੂਰ ਨਾ ਹੋ ਕਿ ਆਪਾਂ ਆਪਣੇ ਮਨ ਦੀ ਖੁਸ਼ੀ ਨੂੰ ਖੋਹ ਕੇ ਸਿਰਫ ਦੁਨੀਆ ਦੀ ਖੁਸ਼ੀ ਵੱਲ ਧਿਆਨ ਦੇਣ ਲੱਗ ਜਾਈਏ। ਥੋੜ੍ਹਾ ਜਿਹਾ ਟਾਈਮ ਆਪਣੇ ਲਈ ਕੱਢ ਲਿਆ ਕਰੋ ਕਿ ਅਸੀਂ ਹਰ ਟਾਈਮ ਸੁਬਾਹ ਸ਼ਾਮ ਹੀ ਪਰਮਾਤਮਾ ਦਾ ਸ਼ੁਕਰਾਨਾ ਕਰ ਲਈਏ। ਜਾਂ ਅਸੀਂ ਪਰਮਾਤਮਾ ਦੇ ਹਿਸਾਬ ਨਾਲ ਚੱਲਣ ਲੱਗਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਹੋ ਸਕਦਾ, ਸਾਡੀ ਨੈਗੇਟਿਵ ਥਿੰਕਿੰਗ ਵੀ ਦੂਰ ਹੋ ਸਕਦੀ ਹੈ। ਜੇ ਅਸੀਂ ਮਨ ਦੇ ਨਾਲ ਹੀ ਸੋਚਾਂਗੇ ਤਾਂ ਅਸੀਂ ਨੈਗੇਟਿਵ ਹੀ ਹੋਈ ਜਾਣਾ, ਸਾਡੀ ਲਾਈਫ ਦੇ ਵਿੱਚ ਕੁਝ ਵੀ ਪੋਜ਼ੀਟਿਵ ਨਹੀਂ ਹੋਣਾ। ਮੇਰਾ ਇਹ First Vlog ਸੀ, ਮੈਨੂੰ ਨਹੀਂ ਸਮਝ ਆ ਰਿਹਾ ਸੀ ਵੀ ਮੈਂ ਕੀ ਬੋਲਾਂ, ਕਿਸ ਤਰ੍ਹਾਂ ਬੁਲਾਵਾਂ, ਹੈ ਨਾ, ਕਿਸ ਤਰ੍ਹਾਂ ਵੀਡੀਓ ਬਣਾਵਾਂ। ਹੋ ਸਕਦਾ ਵੀ ਮੇਰੇ ਤੋਂ ਥੋੜ੍ਹਾ ਬਈ ਨਹੀਂ ਸੋ ਸਹੀ ਬੋਲਿਆ ਗਿਆ ਹੋਵੇ ਤਾਂ ਮੈਂ ਸੋਰੀ ਬੋਲਦੀ ਹਾਂ। ਬਟ ਵੀ ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਕਿ ਕਿੱਥੋਂ ਕਿੱਥੋਂ ਤੁਸੀਂ ਸੁਣੀਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇਸ ਤਰ੍ਹਾਂ ਦੀ ਨੌਲੇਜ ਵਾਲੀ ਵੀਡੀਓ ਵੇਖਣ ਲਈ ਤੁਹਾਡਾ ਦਿਲੋਂ ਧੰਨਵਾਦ।